ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ ਹੈ ਵੀਰੋ? ਅੱਜ ਦੀ ਕਥਾ ਮੁਸਲਮਾਨਾਂ ਨੂੰ ਲੈ ਕੇ ਹੈ। ਸੰਤ ਮਸਕੀਨ ਵੀਰੋ ਇਹ ਖੁਲਾਸਾ ਕਰ ਰਹੇ ਹੈ ਕਿ ਮੁਸਲਮਾਨ ਚਾਰ ਸ਼ਾਦੀਆਂ ਕਿਉਂ ਕਰਦੇ ਹੈ, ਮੁਸਲਮਾਨ ਧਰਮ ਤੋਂ ਪਛੜੇ ਹੋਏ ਹੈ। ਵੀਰੋ, ਹੋਰ ਵੀ ਕਈ ਖੁਲਾਸੇ ਕੀਤੇ ਹੈ। ਪਹਿਲੇ ਸੰਤ ਮਸਕੀਨ ਦੀ ਗੱਲ ਸੁਣਨੇ ਹੈ, ਬਾਅਦ ਦੇ ਵਿੱਚ ਮੈਂ ਵੀ ਉਸ ਦਾ ਜਵਾਬ ਦਵਾਂ ਤੇ ਤੁਸੀਂ ਇਸ ਗੱਲ ਦਾ ਫੈਸਲਾ ਕਰਨਾ ਹੈ। ਫਿਰ ਚੱਲ ਇੱਕ ਕਥਾ ਸੁਣਨੇ, ਇਸ ਦੇ ਬਾਰੇ ਚ ਆਉਂਦੇ ਹਾਂ।
ਖਾਨਾ ਜੰਗੀ ਕਰਕੇ ਅਰਬ ਦੇਸ਼ ਨੌਜਵਾਨ ਮਾਰੇ ਗਏ ਸਨ।
ਲੋ ਹੂੰ
ਜੈਸੇ ਮੈਂ ਗੁਰਦਾਸਪੁਰ ਜਦ ਜਾਂਦਾ ਰਿਹਾ, ਹੁਣ ਤੇ ਠੀਕ ਹੋ ਗਏ ਨੇ ਹਾਲਾਤ, ਪਿੰਡਾਂ ਦੇ ਵਾਸੀ, ਗੁਰਦਾਸਪੁਰ ਦੇ ਵਾਸੀ ਕਹਿੰਦੇ ਸਨ ਵੀਹ ਸਾਲ ਤੱਕ ਤੇ ਕੋਈ ਬਰਾਤ ਨਹੀਂ ਢੁਕਣੀ, ਨੌਜਵਾਨ ਹੀ ਨਹੀਂ ਰਹੇ, ਰਹੇ ਹੀ ਨਹੀਂ,
ਹੂੰ
ਸਭ ਦੀ ਬਲੀ ਚੜ੍ਹ ਗਈ। ਇੱਥੇ ਵੀਹ ਸਾਲ ਤੱਕ ਤੇ ਕੋਈ ਲਾੜਾ ਨਹੀਂ ਬਣੇਗਾ, ਕਿਧਰੇ ਬਰਾਤ ਨਹੀਂ ਢੁਕੇਗੀ।
ਹੂੰ
ਘਰ ਘਰ ਦੇ ਛੋਟੇ ਬੱਚੇ ਰਹਿ ਗਏ, ਮੁੰਡੇ ਜਵਾਨ ਤੇ ਰਹੇ ਕੋਈ। ਇਸ ਤਰ੍ਹਾਂ ਦੀ ਹਾਲਤ ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਅਰਬ ਦੀ ਹੋ ਗਈ ਸੀ, ਖਾਨਾ ਜੰਗੀ ਕਰਕੇ, ਕਬੀਲਿਆਂ ਦੀ ਜੰਗ ਕਰਕੇ।
ਸੱਲੱਲਾਹੁ ਅਲੈਹਿ ਵਸੱਲਮ।
ਜੈਸੇ ਅਫਗਾਨਿਸਤਾਨ ਦੇ ਵਿੱਚ ਵੈਸੇ ਤੇ ਖਾਨਾ ਜੰਗੀ ਉੱਥੇ ਇੱਕ ਹਜ਼ਾਰ ਸਾਲ ਤੋਂ ਚੱਲ ਰਹੀ ਹੈ, ਪਰ ਇਹਨਾਂ ਵੀਹ ਸਾਲਾਂ ਦੇ ਵਿੱਚ ਤਿੰਨ ਲੱਖ ਦੇ ਕਰੀਬ ਪਠਾਨ ਮਾਰੇ ਜਾ ਚੁੱਕੇ, ਕਬੀਲਿਆਂ ਦੀ ਜੰਗ, ਆਪਸੀ ਜੰਗ।
ਹੂੰ
ਮੁਹੰਮਦ ਸਾਹਿਬ ਦੇ ਜ਼ਮਾਨੇ 'ਚ ਕਬੀਲਿਆਂ ਦੀ ਜੰਗ, ਖਾਨਾ ਜੰਗੀ ਕਰਕੇ ਘਰਾਂ 'ਚ ਔਰਤਾਂ ਰਹਿ ਗਈਆਂ ਸਨ, ਜਵਾਨ ਬੱਚੀਆਂ ਰਹਿ ਗਈਆਂ ਸਨ ਜਾਂ ਛੋਟੇ ਛੋਟੇ ਲੜਕੇ ਰਹਿ ਗਏ ਸਨ, ਜਵਾਨ ਮਾਰੇ ਗਏ ਸਨ। ਟਾਵਾਂ ਟਾਵਾਂ ਜਵਾਨ ਕਿਧਰੇ ਬਚਿਆ ਸੀ। ਮੁਹੰਮਦ ਸਾਹਿਬ ਦੇ ਸਾਹਮਣੇ ਬਹੁਤ ਵੱਡੀ ਸਮਾਜਿਕ ਸਮੱਸਿਆ ਸੀ, ਬਹੁਤ ਵੱਡੀ, ਔਰ ਸਮਾਜਿਕ ਤਲ ਤੇ ਜੋ ਪਿਸਿਆ ਹੋਇਆ ਹੈ, ਦੁਖਦ ਹੈ, ਕਿਵੇਂ ਇਸ ਨੂੰ ਪ੍ਰਭੂ ਦੇ ਮਾਰਗ ਤੇ ਤੋਰੀਏ, ਖੁਦਾ ਦੇ ਮਾਰਗ ਤੇ ਤੋਰੀਏ। ਬਚੇ ਕੁਚੇ ਨੌਜਵਾਨਾਂ ਨੂੰ ਹੁਕਮ ਕੀਤਾ ਮੁਹੰਮਦ ਸਾਹਿਬ ਨੇ, ਤੁਹਾਨੂੰ ਚਾਰ ਚਾਰ ਨਿਕਾਹ ਕਰਨੇ ਪੈਣਗੇ, ਤੁਹਾਨੂੰ ਚਾਰ ਚਾਰ ਬੱਚਿਆਂ ਦਾ ਪੱਲਾ ਪਕੜਨਾ ਪਏਗਾ, ਤੁਹਾਨੂੰ ਚਾਰ ਚਾਰ ਦੀ ਪਰਵਰਿਸ਼ ਦਾ ਬੋਝ ਉਠਾਉਣਾ ਪਏਗਾ। ਚੱਲ ਪਈ।
ਅੱਜ ਹਾਲਾਤ ਇਹ ਨੇ, ਅਰਬ ਦੇਸ਼ਾਂ ਵਿੱਚ ਕਹਿੰਦੇ ਨੇ ਲੜਕਿਆਂ ਦੀ ਤਾਦਾਦ ਦੋ ਫੀਸਦੀ ਜ਼ਿਆਦਾ ਹੈ, ਲੜਕੀਆਂ ਘੱਟ ਨੇ ਹੁਣ।
ਹੂੰ
ਤੇ ਅੱਜ ਵੀ ਸੰਪੰਨ ਬੰਦੇ, ਅਮੀਰ ਬੰਦੇ ਚਾਰ ਚਾਰ ਨਿਕਾਹ ਕਰਨ, ਇਹ ਠੀਕ ਨਹੀਂ। ਰੁੱਤ ਦੇ ਮੁਤਾਬਕ, ਸਮੇਂ ਦੇ ਮੁਤਾਬਕ ਬਦਲਣਾ ਚਾਹੀਦਾ। ਈਰਾਨ ਦੇ ਬਾਦਸ਼ਾਹ ਨੇ ਨਿਯਮ ਬਣਾ ਦਿੱਤਾ ਸੀ, ਦੂਜਾ ਨਿਕਾਹ ਈਰਾਨੀ ਮੁਸਲਮਾਨ ਨਹੀਂ ਕਰ ਸਕਦਾ। ਸ਼ਹਿਨਸ਼ਾਹ ਦੇ ਹੁੰਦਿਆਂ ਚੱਲਦਾ ਰਿਹਾ। ਬਗਾਵਤ ਹੋਈ, ਮਜ਼ਹਬੀ ਲੋਕਾਂ ਦੀ ਹਕੂਮਤ ਹੋਈ, ਫਿਰ ਸ਼ਰ੍ਹਾ ਦਾ ਕਾਨੂੰਨ ਲਾਗੂ ਹੋਇਆ। ਲੇਕਿਨ ਕਿਧਰੇ ਕਿਧਰੇ ਅਜੇ ਵੀ ਮੁਸਲਿਮ ਦੇਸ਼ਾਂ ਵਿੱਚ ਮਨਾਹੀ ਹੈ, ਜੈਸੇ ਮਲੇਸ਼ੀਆ। ਜੈਸੇ ਜੈਸੇ ਸੂਝ ਸਮਝ ਵੱਧਦੀ ਜਾ ਰਹੀ ਹੈ, ਉਹ ਨਿਯਮ ਅੱਜ ਤੇ ਪੂਰਾ ਨਹੀਂ ਉਤਰਦਾ, ਉਹ ਕਰਮ ਅੱਜ ਤੇ ਪੂਰਾ ਨਹੀਂ, ਬਦਲਦੇ ਰਹਿੰਦੇ। ਸਮਾਜ ਦੇ ਨਿਯਮ ਬਦਲਦੇ ਰਹਿੰਦੇ। ਇਹ ਮੈਂ ਅਰਜ਼ ਕਰਦੇ ਹਾਂ, ਰੁੱਤ ਦੇ ਮੁਤਾਬਕ ਜਿਵੇਂ ਕੱਪੜੇ ਬਦਲਦੇ ਹਾਂ, ਤੇ ਜਿਹੜਾ ਬਦਲਣ ਨੂੰ ਰਾਜ਼ੀ ਨਹੀਂ ਹੁੰਦਾ ਦੁਖੀ ਹੁੰਦਾ। ਸਮੇਂ ਦੀ ਚਾਲ ਦੇ ਮੁਤਾਬਕ ਜਦ ਸਮਾਜਿਕ ਨਿਯਮ ਨਾ ਬਦਲਣ, ਸਮਾਜਿਕ ਕੁਝ ਨਿਯਮ ਧਾਰਮਿਕ ਅਸਥਾਨਾਂ ਦੇ ਵਿੱਚ ਵੀ ਆਉਂਦੇ ਨੇ ਸਮੇਂ ਦੇ ਮੁਤਾਬਕ। ਸਰੀਰਕ ਨਿਯਮ, ਸਰੀਰਕ ਲੋੜਾਂ। ਕੱਲ੍ਹ ਤੱਕ ਗੁਰਦੁਆਰਿਆਂ ਚਟਾਈਆਂ ਵਿਛਾਈਆਂ ਜਾਂਦੀਆਂ ਸਨ, ਹੈਗੀਆਂ ਹੀ ਚਟਾਈਆਂ ਸਨ, ਅੱਜ ਕਾਰਪੈਟ ਤੇ ਬੈਠੇ। ਪੱਖਾ ਫੇਰੀ ਪਾਣੀ ਢੋਵਾਂ, ਕੱਲ੍ਹ ਤੱਕ ਤੇ ਇਹ ਸੀ, ਅੱਜ ਤੇ ਟੂਟੀਆਂ ਚੱਲਦੀਆਂ ਪਈਆਂ ਨੇ, ਕੀ ਤੁਹਾਨੂੰ ਘੜਿਆਂ ਤੇ ਪਾਣੀ ਢੋਣ ਦੀ ਲੋੜ ਹੈ? ਤੇ ਪੱਖਾ ਲੈ ਕੇ ਕੀ ਚੱਲਣ ਦੀ ਲੋੜ ਹੈ? ਸਭ ਬਿਜਲੀ ਦੇ ਪੰਖੇ ਚੱਲਦੇ ਪਏ। ਪਰ ਆਖੇ ਕੋਈ ਨਹੀਂ, ਪੁਰਾਣੇ ਸਿੱਖ ਇਸ ਤਰ੍ਹਾਂ ਕਰਦੇ ਸਨ,
ਹੂੰ
ਆਪਾਂ ਤੇ ਇਹੀ ਕਰਨਾ ਹੈ, ਇਹੀ ਕਰਨਾ। ਤੋ ਕਹਿਣਾ ਪੈ ਗਿਆ ਇਸ ਬੰਦੇ ਦੇ ਸਿਰ ਦੇ ਵਿੱਚ ਅਕਲ ਨਾਮ ਦੀ ਚੀਜ਼ ਹੈ ਵੀ ਸਹੀ ਕਿ ਨਹੀਂ, ਹੈ ਵੀ ਸਹੀ ਕਿ ਨਹੀਂ। ਬਦਲਣਾ ਪੈਂਦਾ, ਬਦਲਦਾ ਸਭ ਕੁਝ। ਕੱਲ੍ਹ ਤੱਕ ਘਿਓ ਦਾ ਦੀਵਾ ਜਲਾਇਆ ਜਾਂਦਾ ਸੀ, ਇਸ ਵਾਸਤੇ ਘਿਓ ਦੇ ਦੀਪਕ ਦੇ ਧੂੰਆਂ ਨਹੀਂ ਨਿਕਲਦਾ, ਗੁਰਦੁਆਰੇ ਦੀ ਛੱਤ ਦੀਵਾਰ ਕਾਲੀ ਨਹੀਂ ਹੁੰਦੀ। ਬਾਕੀ ਤੇਲ ਦੇ ਧੂੰਆਂ ਬਹੁਤ ਨਿਕਲਦਾ। ਨਿਰਮਲ ਜੋਤ ਜਲਦੀ ਹੈ, ਸੁੱਚੇ ਘਿਓ ਦੀ ਜੋਤ। ਬਿਜਲੀ ਨਹੀਂ ਸੀ, ਅੱਜ ਬਿਜਲੀ ਆ ਗਈ ਹੈ, ਗੁਰਦੁਆਰੇ 'ਚ ਜੋਤਾਂ ਨਹੀਂ ਰਹੀਆਂ। ਬਿਜਲੀ ਜੋਤ ਦੇ ਰੂਪ ਵਿੱਚ ਬੜੀ ਨਿਰਮਲ, ਕੋਈ ਧੂੰਆਂ ਨਹੀਂ, ਕੋਈ ਧੂੰਆਂ ਨਹੀਂ।
ਹੂੰ।
ਇਹਦੇ ਬਲਬ ਜਗਦੇ ਪੈਣ, ਟਿਊਬ ਲਾਈਟਾਂ ਜਲਦੀਆਂ ਪਈਆਂ, ਕੋਈ ਧੂੰਆਂ ਨਹੀਂ। ਅਸੀਂ ਬਦਲਦੇ ਹਾਂ ਸਮੇਂ ਦੇ ਨਾਲ। ਸਮਾਜ ਦੇ ਨਿਯਮ, ਸਰੀਰਕ ਲੋੜਾਂ ਦੇ ਨਿਯਮ, ਕਰਮ ਜਿਹੜਾ ਨਹੀਂ ਬਦਲਦਾ, ਉਹ ਮਨੁੱਖ ਪਛੜਿਆ ਹੋਇਆ ਹੁੰਦਾ ਹੈ, ਉਹ ਕੌਮ ਪਛੜੀ ਹੋਈ ਹੁੰਦੀ ਹੈ, ਉਹ ਦਿਮਾਗ ਪਛੜਿਆ ਹੋਇਆ ਹੁੰਦਾ ਹੈ।
ਹੂੰ। ਸੱਲੱਲਾਹੁ ਅਲੈਹਿ ਵਸੱਲਮ।
ਇਹ ਮੈਂ ਅਰਜ਼ ਕਰਦੇ ਇਹ ਪਛੜਾਪਣ ਦੇਖ ਸਕਦੇ ਹਾਂ ਕਿਧਰੇ ਕਿਧਰੇ ਹਿੰਦੂਆਂ ਦੇ ਚ, ਕਿਧਰੇ ਕਿਧਰੇ ਮੁਸਲਮਾਨਾਂ ਚ, ਬਹੁਤਾਤ ਦੇ ਚ ਮੁਸਲਮਾਨਾਂ ਚ, ਬਹੁਤਾਤ ਦੇ ਚ ਸਿੱਖਾਂ ਚ।
ਹੂੰ।
ਖੈਰ, ਮੁਖਤਸਰ ਮੈਂ ਅਰਜ਼ ਕਰਾਂ, ਇਹ ਸ੍ਰੇਸ਼ਟ ਨਿਰਮਲ ਕਰਮ ਨਹੀਂ ਹੈ। ਧਰਮ ਕੌ ਕੀ ਹੈ? ਸ੍ਰੇਸ਼ਟ ਧਰਮ ਕੀ ਹੈ? ਜੋ ਨਿਰਮਲ ਕਰਮ ਤੇ ਖੜਾ ਹੈ। ਤੋ ਨਿਰਮਲ ਕਰਮ ਕਿਹੜਾ ਮੰਨ ਲਈਏ? ਸਮਾਜ ਦੇ ਕਰਮ ਨੂੰ ਨਿਰਮਲ ਕਰਮ ਬਦਲੇ ਤੇ ਮਨ ਬਦਲਦੇ ਰਹੇ ਨੇ। ਸਰੀਰਕ ਲੋੜਾਂ ਨੂੰ ਨਿਰਮਲ ਕਰਮ ਬਦਲ ਮੰਨ ਲਈਏ ਤੇ ਬਦਲਦੇ ਰਹੇ ਨੇ, ਬਦਲਦੇ ਪੈਂਦੇ ਨੇ। ਮੰਦਰ ਦੇ ਵਿੱਚ ਵੀ ਬਦਲਦੇ ਪੈਂਦੇ ਨੇ, ਗੁਰਦੁਆਰਿਆਂ 'ਚ ਵੀ ਬਦਲਦੇ ਪੈਂਦੇ। ਅੱਜ ਘਿਓ ਦੀ ਜੋਤ ਨਹੀਂ ਜਲਾਉਂਦੇ, ਬਿਜਲੀ ਜਲਦੀ। ਅੱਜ ਹੱਥ ਦੇ ਵਿੱਚ ਪੱਖਾ ਲੈ ਕੇ ਜਲਣ ਦੀ ਲੋੜ ਨਹੀਂ, ਬਿਜਲੀ ਦੇ ਪੱਖੇ ਚੱਲਦੇ ਨੇ। ਬਸ ਪੈਸਾ ਦਾਨ ਕਰਕੇ ਬਾਜ਼ਾਰੋਂ ਲੈ ਆਈਏ ਪੰਖਾ ਤੇ ਲਾ ਦਈਏ ਇੱਥੇ, ਸੇਵਾ ਹੋ ਗਈ, ਹੋ ਗਈ ਸੇਵਾ। ਪਰ ਕੋਈ ਆਖੇ ਨਹੀਂ, ਚੂੰਕਿ ਪੁਰਾਣੇ ਸਿੱਖ, ਪੁਰਾਣੀ ਸੰਗਤ ਦੇ ਤੇ ਪੱਖਾ ਝੱਲਿਆ ਜਾਂਦਾ ਸੀ, ਇਹ ਸਾਰੇ ਬਿਜਲੀ ਦੇ ਪੱਖੇ ਬੰਦ ਕਰ ਦਈਏ। ਨਹੀਂ, ਇਹ ਨਹੀਂ ਚੱਲਣ ਦੇਣੇ, ਉਹ ਹੀ ਚੱਲੇਗਾ। ਇਹ ਟੂਟੀਆਂ ਸਾਰੀਆਂ ਬੰਦ ਕਰਨੀਆਂ ਨੇ, ਘੜਿਆਂ ਨਾਲ ਪਾਣੀ ਭਰ ਕੇ ਲਿਆਣਾ, ਉਹ ਪਿਲਾਣਾ। ਮੰਨੋਗੇ ਤੁਸੀਂ ਫਿਰ ਉਹਨਾਂ ਨੂੰ? ਕਿਉਂਕਿ ਪੁਰਾਣੇ ਤੇ ਇਹੀ ਕੁਝ ਕਰਦੇ ਸੀ।
ਹੂੰ।
ਸਮੇਂ ਨਾਲ ਸਭ ਕੁਝ ਬਦਲਦਾ ਹੈ, ਬਦਲਣਾ ਪੈਂਦਾ ਹੈ। ਔਰ ਅਸੀਂ ਬਦਲਿਆ, ਮੰਦਰਾਂ 'ਚ ਬਦਲਿਆ, ਮਸਜਿਦਾਂ 'ਚ ਬਦਲਿਆ, ਗੁਰਦੁਆਰਿਆਂ 'ਚ ਬਦਲਿਆ। ਕਿਧਰੇ ਕਿਧਰੇ ਮਨੁੱਖ ਦਾ ਅਹੰਕਾਰ ਤੇ ਅਗਿਆਨਤਾ ਆੜੇ ਆ ਜਾਂਦੀ ਹੈ। ਬੜੀ ਪਰਬਲ ਅਗਿਆਨਤਾ, ਬੜਾ ਸ਼ਿਖਰ ਦਾ ਹੰਕਾਰ, ਬੜਾ ਸ਼ਿਖਰ ਦਾ ਸਵਾਰਥ। ਕਿਸੇ ਗਲਤ ਨਿਯਮ ਦੇ ਵਿੱਚ ਵੀ ਉਹਨੂੰ ਲਾਭ ਹੋਵੇਗਾ, ਨਹੀਂ ਬਦਲਣ ਦਿੰਦੇ। ਝਗੜੇ ਹੁੰਦੇ ਨੇ, ਇਸਲਾਮ ਦੇ ਵਿੱਚ ਝਗੜੇ ਨੇ। ਕੁਝ ਕਹਿ ਕੇ ਦੇ ਦੇਖੋ, ਹੁਣ ਚਾਰ ਸ਼ਾਦੀਆਂ ਦੀ ਲੋੜ ਨਹੀਂ, ਕਿਸੇ ਅਰਬ ਦੇਸ਼ ਦੇ ਵਿੱਚ ਕਹਿ ਕੇ ਦੇ ਦੇਖੋ, ਕੁਫਰ ਦਾ ਇਲਜ਼ਾਮ ਲੱਗੇਗਾ ਔਰ ਸਜ਼ਾ ਭੋਗਣੀ ਪਏਗੀ। ਇਹ ਤੇ ਕੁਫਰ ਬੋਲਦਾ ਹੈ, ਉਸ ਤੇ ਫਤਵਾ ਆਇਦ ਹੋ ਜਾਏਗਾ, ਨਹੀਂ ਬੋਲ ਸਕਦਾ।
ਵੀਰੋ, ਜਿਸ ਤਰ੍ਹਾਂ ਕਿ ਤੁਸੀਂ ਸੰਤ ਸਿੰਘ ਮਸਕੀਨ ਹੋਰਾਂ ਦੀ ਗੱਲ ਸੁਣੀ, ਮੈਂ ਮੰਨਦਾ ਮੈਂ ਬਹੁਤ ਵੱਡੇ ਵਿਦਵਾਨ ਹੈ, ਉਹਨਾਂ ਕੋਲ ਇਲਮ ਵੀ ਹੈ ਵੈ, ਲੇਕਿਨ ਵੀਰੋ, ਦੂਸਰੇ ਧਰਮ ਦੇ ਬਾਰੇ ਜਿੰਨਾ ਮਰਜ਼ੀ ਅਸੀਂ ਇਲਮ ਹਾਸਲ ਕਰ ਲਈਏ, ਸਾਨੂੰ ਦੂਸਰਾ ਜਿਹੜਾ ਧਰਮ ਵਾਲਾ ਹੈਗਾ ਉਹਨੂੰ ਗ੍ਰਿਪ ਹਾਸਲ ਨਹੀਂ ਹੁੰਦੀ। ਮੈਂ ਕਦੀ ਵੀ ਸਿੱਖੀ ਦੇ ਜਿਹੜੇ ਮਾਮਲਾਤ ਹੈ ਉਹਨਾਂ ਤੇ ਆਪਣੀ ਰਾਏ ਨਹੀਂ ਪੇਸ਼ ਕੀਤੀ। ਜਿਹੜਾ ਮੈਨੂੰ ਲੱਗਦਾ ਮੈਂ ਉਹ ਨਹੀਂ ਪੇਸ਼ ਕੀਤਾ, ਜਿਹੜਾ ਮੇਰੇ ਕੋਲ ਇਲਮ ਹੈ ਉਹ ਨਹੀਂ ਪੇਸ਼ ਕੀਤਾ। ਹੋ ਸਕਦਾ ਮੈਂ ਗਲਤ ਹੋਵਾਂ, ਬਲਕਿ ਮੈਂ ਗਲਤ ਹੀ ਹੋਵਾਂਗਾ ਕਿਉਂਕਿ ਮੈਨੂੰ ਸਿੱਖੀ ਦੇ ਬਾਰੇ ਓਨਾ ਨਹੀਂ ਪਤਾ। ਇਸ ਤਰ੍ਹਾਂ ਸੰਤ ਸਿੰਘ ਮਸਕੀਨ ਹੋਰਾਂ ਨੂੰ ਇਸਲਾਮ ਧਰਮ ਦੇ ਬਾਰੇ ਜਿਹੜੀ ਉਹਨਾਂ ਨੇ ਦੱਸੀ ਹੈ ਕਿ ਉਹਨਾਂ ਦੇ ਵਿੱਚ ਬੜੇ ਆਪਸ ਮੇਂ ਹੁਣ ਹੋਏ, ਖਾਨਾ ਜੰਗੀ ਹੋਈ ਤੇ ਇੱਕ ਇਹ ਹਾਲਾਤ ਪੈਦਾ ਹੋ ਗਏ ਕਿ ਮਰਦ ਬਹੁਤ ਘੱਟ ਹੋ ਗਏ, ਤੇ ਫਿਰ ਆਪ ਮੁਹੰਮਦ ਸੱਲੱਲਾਹੁ ਸਾਹਿਬ ਨੇ ਕਹਾ, ਸੱਲੱਲਾਹੁ ਨੇ ਕਿਹਾ ਕਿ ਜੀ ਤੁਸੀਂ ਚਾਰ ਸ਼ਾਦੀਆਂ ਕਰ ਲਓ। ਵੀਰੋ, ਇਹ ਜਿਹੜਾ ਅਹਿਕਾਮਾਤ ਹੈ, ਹੁਕਮ ਹੈ, ਇਹ ਸਾਡੇ ਨਬੀ ਹਜ਼ਰਤ ਮੁਹੰਮਦ ਸੱਲਮ ਪੈਗਾਮ ਲੈ ਕੇ ਆਉਂਦੇ ਸੀ। ਉਹਨਾਂ ਨੇ ਆਪਣੇ ਕੋਲੋਂ ਹੁਕਮ ਕੋਈ ਨਹੀਂ ਦਿੱਤਾ। ਇਹ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਦਾ ਹੁਕਮ ਹੈ। ਅੱਲਾਹ ਪਾਕ ਨੇ ਕੁਰਾਨ ਪਾਕ ਦੇ ਅੰਦਰ, ਜਿਹੜੀ ਪਾਕ ਕਿਤਾਬ ਹੈ, ਉਸ ਦੇ ਅੰਦਰ ਚਾਰ ਸ਼ਾਦੀਆਂ ਕਰਨ ਦਾ ਹੁਕਮ ਦਿੱਤਾ ਹੋਇਆ। ਲੇਕਿਨ ਨਾਲ ਨਾਲ ਵੀਰੋ ਇੱਕ ਸ਼ਰਤ ਵੀ ਰੱਖੀ ਹੈ ਕਿ ਅਗਰ ਤੂੰ ਦੂਸਰੀ ਬੀਵੀ ਦੇ ਨਾਲ ਇਨਸਾਫ ਨਹੀਂ ਕਰ ਸਕਦਾ ਤੇ ਫਿਰ ਉਹ ਸ਼ਾਦੀ ਨਾ ਕਰੇ। ਬਹੁਤ ਵੱਡੀ ਜ਼ਿੰਮੇਵਾਰੀ ਲਾਈ ਹੈ। ਵੀਰੋ, ਇਹ ਵੀ ਸਮਝਣਾ ਚਾਹੀਦਾ ਹੈ, ਸੰਤ ਸਿੰਘ ਮਸਕੀਨ ਨੂੰ ਇਸ ਚੀਜ਼ ਦਾ ਨਹੀਂ ਪਤਾ ਸੀ ਕਿ ਅੱਲਾਹ ਪਾਕ ਨੇ ਇਹ ਵੀ ਸ਼ਰਤ ਰੱਖੀ ਹੈ, ਕਿਹੜਾ ਮਰਦ ਹੈ ਜਿਹੜਾ ਆਪਣੀ ਔਰਤ ਦੇ ਨਾਲ ਇਨਸਾਫ ਕਰ ਸਕਦਾ ਵਾ? ਇਨਸਾਫ ਤਾਂ ਵੀਰੋ ਅਗਰ ਕੋਈ ਵੀ ਨਹੀਂ ਕਰ ਸਕਦਾ। ਇਸ ਕਰਕੇ ਚਾਰ ਸ਼ਾਦੀਆਂ ਕਰਨ ਦੀ ਇਜਾਜ਼ਤ ਦਿੱਤੀ ਹੈ, ਲੇਕਿਨ ਉਹਦੇ ਵਾਸਤੇ ਬਹੁਤ ਕੜੀ ਸ਼ਰਤ ਰੱਖੀ ਗਈ ਹੈ। ਇਸ ਦਾ ਮਕਸਦ ਇਹ ਨਹੀਂ ਹੈ ਕਿ ਵੀਰੋ ਇਸਲਾਮ ਧਰਮ ਜਿਹੜਾ ਵੈ ਉਹ ਜ਼ਿੰਦਗੀ ਦੇ ਹਰ ਪਹਿਲੂ ਤੇ ਸਾਡੀ ਕਰਦਾ ਵੈ ਤੇ ਪਿਛੜਿਆ ਧਰਮ ਨਹੀਂ ਹੈ, ਬਲਕਿ ਹਰ ਜਿਹੜਾ ਆਉਣ ਵਾਲਾ ਜਿਹੜਾ ਵੀ ਦੌਰ ਚੱਲਦਾ ਉਹਦੇ ਨਾਲ ਚੱਲਦਾ ਵੈ। ਗਿਆਨੀ ਸੰਤ ਸਿੰਘ ਮਸਕੀਨ ਨੇ ਇਸ ਮੌਕੇ ਤੇ ਬਹੁਤ ਵੱਡਾ ਧੱਕਾ ਕੀਤਾ ਵੈ, ਕਥਾ ਦੇ ਵਿੱਚ ਗੱਲ ਕੀਤੀ ਹੈ ਕਿ ਦੇਖੋ ਇਸਲਾਮ ਧਰਮ ਦੇ ਉੱਤੇ ਗੱਲ ਕਰ ਦਿੱਤੀ ਹੈ ਕਿ ਜੀ ਚਾਰ ਸ਼ਾਦੀਆਂ ਕਰਦੇ ਸੀ, ਇਹਨੂੰ ਬਦਲਣ ਦੀ ਜ਼ਰੂਰਤ ਹੈ। ਇਹ ਵੀਰੋ ਧਰਮ ਦੇ ਵਿੱਚ ਹੁਕਮ ਦਿੱਤਾ ਗਿਆ ਵਾ, ਲੇਕਿਨ ਖੁਦ ਉਹਨਾਂ ਨੇ ਸਿੱਖ ਧਰਮ ਦੇ ਅੰਦਰ ਉਦਾਹਰਨਾਂ ਦੇ ਦਿੱਤੀ ਹੈ ਦੀਵੇ ਦੀ। ਪਹਿਲੇ ਦੀਵਾ ਬਲਦਾ ਸੀ, ਪਹਿਲੇ ਉਹ ਹੱਥ ਨਾਲ ਪੱਖਾ ਝੱਲਦੇ ਸੀ, ਹੁਣ ਉਹ ਕਰਨ ਲੱਗ ਪਏ, ਪਹਿਲੇ ਥੱਲੇ ਕਾਲੀਨ ਵਿਛਦੇ ਸੀ। ਵੀਰੋ, ਇਹ ਉਦਾਹਰਨਾਂ ਨਹੀਂ ਹੈ। ਅਗਰ ਦੇਖੋ ਇਹ ਅੱਲਾ ਦਾ ਹੁਕਮ ਹੈ ਕਿ ਚਾਰ ਸ਼ਾਦੀਆਂ ਕਰੇ, ਸਾਡੇ ਧਰਮ ਦਾ ਹੁਕਮ ਹੈ, ਤੇ ਇਸ ਤਰ੍ਹਾਂ ਸਿੱਖੀਜ਼ਮ ਦੇ ਵਿੱਚ ਜਿਹੜੇ ਗੁਰੂ ਸਾਹਿਬ ਨੇ ਬਾਣੀ ਲਿਖੀ ਹੈ, ਕੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਸਿੱਖਾਂ ਨੇ ਬਦਲ ਦਿੱਤੀ ਹੈ? ਜਿਸ ਤਰ੍ਹਾਂ ਗੁਰੂ ਸਾਹਿਬ ਸਾਹਿਬਾਨ ਕਰਦੇ ਸੀ, ਬਾਣੀ ਦਾ ਜਾਪ ਕਰਦੇ ਸੀ, ਸਿੱਖ ਵੀ ਅੱਜ ਉਸੇ ਤਰ੍ਹਾਂ ਕਰ ਰਹੇ ਜਾਂ ਕਿ ਉਹਨਾਂ ਨੇ ਬਦਲ ਦਿੱਤਾ ਵਾ? ਵੀਰੋ, ਇਹ ਚੀਜ਼ਾਂ ਬਦਲਣ ਦਾ ਉਹਨਾਂ ਨੇ ਮੁਆਜ਼ਨਾ ਕੀਤਾ ਵਾ, ਬਿਲਕੁਲ ਗਲਤ ਇੱਕ ਦੂਸਰੇ ਦਾ ਮੁਆਜ਼ਨਾ ਕੀਤਾ ਵਾ। ਉਹ ਵੀ ਦੱਸਾਂ ਹਾਂ ਕਿ ਅੱਜ ਵੀ ਬਾਣੀ ਤੇ ਉਹੀ ਚੱਲਦੀ ਆ ਰਹੀ ਹੈ, ਜਿਹੜੇ ਗੁਰੂ ਨਾਨਕ ਨੇ ਅਹਿਕਾਮਾਤ ਹੁਕਮ ਦਿੱਤੇ ਸਿੱਖਾਂ ਨੂੰ, ਸਿੱਖ ਉਹੀ ਮੰਨਦੇ ਆ ਰਹੇ ਹੈ, ਕਿ ਉਹ ਸਿੱਖਾਂ ਨੇ ਬਦਲ ਦਿੱਤੇ ਹੈ, ਉਹਦੇ ਵਿੱਚ ਆਪਣੇ ਕੋਲ ਬਦਲਾਅ ਲਿਆਂਦਾ ਵਾ? ਨਹੀਂ ਵੀਰੋ, ਐਸਾ ਕੁਝ ਨਹੀਂ ਹੈ। ਇਸੇ ਤਰ੍ਹਾਂ ਹੀ ਇਸਲਾਮ ਧਰਮ ਦੇ ਵਿੱਚ ਨਬੀ ਹਜ਼ਰਤ ਮੁਹੰਮਦ ਸੱਲਮ ਨੇ ਆਪਣੇ ਕੋਲੋਂ ਕੋਈ ਚੀਜ਼ ਨਹੀਂ ਆਖੀ। ਜੋ ਕੁਛ ਹੈ ਉਹ ਅੱਲਾਹ ਰੱਬੁਲ ਇੱਜ਼ਤ ਦੀ ਜ਼ਾਤ ਦਾ ਹੁਕਮ ਹੈ ਤੇ ਉਸ ਦੇ ਹੁਕਮ ਦੇ ਮੁਤਾਬਕ ਹੀ ਸਾਡੇ ਪਿਆਰੇ ਨਬੀ ਹਜ਼ਰਤ ਮੁਹੰਮਦ ਸੱਲਮ ਨੇ ਹੁਕਮ ਦਿੱਤਾ ਵਾ। ਇਸੇ ਤਰ੍ਹਾਂ ਸਿੱਖੀ ਦੇ ਵਿੱਚ ਵੀ ਜੋ ਕੁਛ ਹੈ ਉਹ ਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਨੂੰ ਦਿੱਤਾ ਵਾ ਤੇ ਸਿੱਖ ਉੱਤੇ ਉਸ ਤਰ੍ਹਾਂ ਮਨੋ ਅਮਨ ਕਰਦੇ। ਕੋਈ ਵੀ ਧਰਮ ਵਾਲੇ ਧਰਮ ਦੇ ਵਿੱਚ ਚੇਂਜਿੰਗ ਨਹੀਂ ਕਰ ਸਕਦੇ ਨਵੇਂ ਮਾਹੌਲ ਦੇ ਮੁਤਾਬਕ। ਪਰ ਧਰਮ ਹੁੰਦਾ ਹੀ ਇਸੇ ਤਰ੍ਹਾਂ ਦਾ ਵਾ ਕਿ ਹਰ ਮਾਹੌਲ ਦੇ, ਹਰ ਵਕਤ ਦੇ ਨਾਲ ਵੀਰੋ ਉਹ ਹੋ ਜਾਂਦਾ ਵਾ। ਹਾਂ, ਜਿਹੜਾ ਕੋਈ ਨਵਾਂ ਮਸਲਾ ਆਏਗਾ, ਉਸ ਦੇ ਉੱਤੇ ਇਜਤਿਹਾਦ ਹੋਏਗਾ, ਇਕੱਠੇ ਹੋ ਕੇ ਆਲਮ ਆਪਣੀ ਰਾਏ ਦੇਣਗੇ ਤੇ ਫਿਰ ਉਸ ਦੇ ਉੱਤੇ ਵੀਰੋ ਮੁਤਫਕਾ ਫੈਸਲਾ ਕੀਤਾ ਜਾਏਗਾ ਤੇ ਜਿਹੜਾ ਵਾਜ਼ਿਹ ਹੁਕਮ ਹੋਏਗਾ, ਉਹਦੇ ਵਿੱਚ ਕੋਈ ਤਬਦੀਲੀ ਨਹੀਂ ਹੋਏਗੀ। ਜਿਸ ਤਰ੍ਹਾਂ ਦਸਵੰਧ ਨੂੰ ਲੈ ਕੇ ਹੈ, ਸਿੱਖਾਂ ਨੂੰ ਦਸਵੰਧ ਕੱਢਣ ਦਾ ਹੁਕਮ ਦਿੱਤਾ ਗਿਆ। ਹੁਣ ਇਹ ਤਾਂ ਨਹੀਂ ਕਿ ਨਵੇਂ ਦੌਰ ਦੇ ਵਿੱਚ ਆ ਕੇ ਸਿੱਖ ਦਸਵੰਧ ਕੱਢਣਾ ਬੰਦ ਕਰ ਦੇਣ। ਵੀਰੋ, ਕੀ ਤੁਸੀਂ ਮੇਰੀ ਰਾਏ ਦੇ ਨਾਲ ਸਹਿਮਤ ਹੈਗੇ ਜੇ ਕਿ ਨਹੀਂ ਹੈਗੇ ਜੇ? ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਢੇਰ ਸਾਰਾ ਖਿਆਲ ਰੱਖਣਾ, ਦੁਆਵਾਂ ਯਾਦ ਰੱਖਣਾ। ਅੱਲਾਹ ਹਾਫਿਜ਼।